ਇਹ ਜਿਹੜੇ ਸਟੇਟ ਦੇ ਹੱਕ 'ਚ ਭੁਗਤ ਰਹੇ ਨੇ, ਇਹ ਇਹ ਮਤਲਬ ਇਹ ਕਹਿ ਸਕਦੇ ਆ ਵੀ ਇਹ ਕਦੇ ਵੀ ਪੰਜਾਬ ਦੇ ਪੱਖ 'ਚ ਨਹੀਂ ਭੁਗਤੇ ਅੱਜ ਤੱਕ।
ਹੂੰ ਹੂੰ
ਇਹਨਾਂ ਨੇ ਉੱਨੀ ਸੌ ਚੁਰਾਸੀ 'ਚ ਵੀ ਇਹ ਸਟੇਟ ਦੇ ਪੱਖ 'ਚ ਬੈਠੇ, ਜੋ ਜੋ ਸਰਕਾਰ ਦੀਆਂ ਏਜੰਸੀਆਂ, ਉਹ ਸਰਕਾਰ ਦੀਆਂ ਏਜੰਸੀਆਂ ਦੇ ਪੱਖ 'ਚ ਭੁਗਤੇ, ਔਰ ਅੱਜ ਵੀ ਉਹ ਲੋਕ ਉਹੀ ਲੋਕ ਬੋਲੇ ਨੇ, ਔਰ ਬੋਲੇ ਵੀ ਉਦੋਂ ਨੇ ਜਦੋਂ ਤੇ ਹਰਵੀਰ ਦੀ ਡੈਥ ਹੋਈ ਹੈ ਉਹਦੇ ਨਾਲ ਦਰਦਨਾਕ ਹਾਦਸਾ ਹੋਇਆ, ਉਦੋਂ ਤਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ ਬੋਲਦਾ।
ਹੂੰ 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 ਜੀ, ਜੀ, ਬਿਲਕੁਲ।
ਤੇ ਜਦੋਂ ਹੀ ਪ੍ਰਵਾਸੀਆਂ ਦੇ ਖਿਲਾਫ ਮਤੇ ਪੈਣੇ ਸ਼ੁਰੂ ਹੁੰਦੇ ਨੇ ਉਦੋਂ ਇਹ ਬਰਸਾਤੀ ਡੱਡੂ ਦੀ ਤਰ੍ਹਾਂ ਬਾਹਰ ਨਿਕਲ ਆਉਂਦੇ ਨੇ ਤੇ ਉਦੋਂ ਹੀ ਇਹ ਮਤਲਬ ਸਰਕਾਰੀ ਡੱਡੂ ਬਣ ਕੇ ਬੋਲਦੇ ਨੇ
ਜੀ, ਜੀ, ਜੀ।
ਹਾਂ,
ਇਹਦੇ ਪਿੱਛੇ ਵਜ੍ਹਾ ਕੀ ਲੱਗਦੀ ਹੈ ਤੁਹਾਨੂੰ ਜਿਹੜਾ ਇਹ ਇਹ ਵਰਤਾਂਤ ਇੱਕ ਸਿਰਜਿਆ ਜਾ ਰਿਹਾ, ਇੱਕ ਸਟੇਟ ਦੇ ਹੱਥ ਟੋਕੇ ਬਣ ਕੇ ਆਪਣੇ ਰਾਜ ਦੇ ਲੋਕਾਂ ਦੇ ਖਿਲਾਫ ਜਿਹੜਾ ਬੋਲਣਾ ਇਦਾਂ ਦਾ?
ਇਹਦੇ ਵਿੱਚ ਇੱਕੋ ਹੀ ਹੈ ਜੀ ਕਿ ਪੰਜਾਬ ਦੀ ਹੋਂਦ ਨੂੰ ਖਤਮ ਕਰਨਾ, ਪੰਜਾਬ ਦੇ ਵਿੱਚ ਪੰਜਾਬੀ ਜਿਹੜੇ ਮੂਲ ਨਿਵਾਸੀ ਨੇ ਉਹਨਾਂ ਨੂੰ ਘੱਟ ਗਿਣਤੀ 'ਚ ਲਿਆਉਣਾ ਤੇ ਜਿਹੜੇ ਪ੍ਰਵਾਸੀ ਨੇ ਇਹਨਾਂ ਨੂੰ ਵੱਧ ਗਿਣਤੀ ਗਿਣਤੀ ਦੇ ਵਿੱਚ ਇੱਥੇ ਲਿਆਉਣਾ, ਤੇ ਇਹ ਪੰਜਾਬ ਨੂੰ ਜਿਹੜੀ ਸੈਂਟਰਲ ਏਜੰਸੀਆਂ ਨੇ ਉਹ ਉਹਨਾਂ ਦੇ ਵੱਲੋਂ ਸੱਟ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਦੇ ਉਹਦੇ ਹੱਥ ਠੋਕਾ ਬਣੇ ਹੋਏ ਨੇ ਇਹ ਲੋਕ ਜੀ।
ਹੂੰ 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 ਇੱਕ ਪਾਸੇ ਮਜ਼ਦੂਰਾਂ ਦੇ ਰਾਖੇ ਕਹਾਉਂਦੇ ਹੈਗੇ, ਦੂਜੇ ਪਾਸੇ ਇੱਕ ਮਜ਼ਦੂਰ ਹੈ ਜਿਹੜਾ ਇੱਕ ਵੱਡੀ ਬੇਰੁਜ਼ਗਾਰੀ ਚੋਂ ਪੰਜਾਬ ਦਾ ਮਜ਼ਦੂਰ ਗੁਜ਼ਰ ਰਿਹਾ ਹੈਗਾ।
ਇਹ ਕੇਵਲ ਪੰਜਾਬ ਦੇ ਮਜ਼ਦੂਰਾਂ ਨੂੰ ਇਸਤੇਮਾਲ ਕਰਦੇ ਨੇ, ਕਿਸਾਨਾਂ ਨੂੰ ਇਸਤੇਮਾਲ ਕਰਦੇ ਨੇ, ਇਹ ਪੰਜਾਬ ਦੇ ਹਿੱਤ ਦੇ ਲੋਕ ਨਹੀਂ ਹੈਗੇ।
ਹੂੰ ਹੂੰ
ਇਹ ਸਮਝਣਾ ਪਏਗਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਪੰਜਾਬ ਦੇ ਮਜ਼ਦੂਰ ਇਹ ਕਹਿਣ ਨੂੰ ਹੈਗੀਆਂ ਕਿਸਾਨ ਮਜ਼ਦੂਰ
ਹੂੰ ਹੂੰ ਹੂੰ
ਜਿਹੜੀਆਂ ਕਿਸਾਨ ਯੂਨੀਅਨਾਂ ਬਣੀਆਂ ਹੋਈਆਂ ਨੇ, ਇਹ ਕਿਸਾਨਾਂ ਮਜ਼ਦੂਰਾਂ ਦਾ ਨਾਮ ਵਰਤ ਕੇ ਇਹਨਾਂ ਨੇ ਯੂਨੀਅਨ ਬਣਾਈਆਂ ਹੋਈਆਂ ਨੇ, ਪਰ ਹਾਲਾਤ ਇਹ ਨੇ ਕਿ ਪੰਜਾਬ ਦੇ ਜਿਹੜੇ ਮਜ਼ਦੂਰ ਹੈ, ਅੱਜ ਇਹ ਸਰਵੇ ਕਰਾ ਕੇ ਦੇਖ ਲਓ, ਅੱਜ ਰੇਸ਼ੋ ਚੈੱਕ ਕਰ ਲਓ ਜਿੰਨੀ ਇੰਡਸਟਰੀ ਆ ਪੰਜਾਬ ਦੇ ਵਿੱਚ, ਲੁਧਿਆਣੇ ਦੀ ਇੰਡਸਟਰੀ ਚੈੱਕ ਕਰਾ ਦਿੰਦਾ ਮੈਂ, ਮੈਂ ਰਿਹਾਇਸ਼ ਹੁਸ਼ਿਆਰਪੁਰ ਹੈ, ਹੁਸ਼ਿਆਰਪੁਰ ਦੀ ਇੰਡਸਟਰੀ ਚੈੱਕ ਕਰਾ ਦਿੰਦਾ।
ਹੂੰ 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 ਜੀ ਜੀ ਜੀ
ਹਰ ਇੰਡਸਟਰੀ ਦੇ ਵਿੱਚ ਅੱਸੀ ਪਰਸੈਂਟ ਪ੍ਰਵਾਸੀ ਨੇ ਔਰ ਵੀਹ ਪਰਸੈਂਟ ਸਾਰੇ ਜਿਹੜੇ ਮੂਲ ਨਿਵਾਸੀ ਨੇ ਕੰਮ ਕਰਦੇ ਨੇ।
ਹੂੰ
ਤੇ ਇੱਥੇ ਦਾ ਜਿਹੜਾ ਯੁਵਾ ਹੈ, ਛਿਆਲੀ ਲੱਖ ਯੁਵਾ ਜਵਾਨ ਲੋਕ ਜਿਹੜੇ ਨੌਕਰੀਆਂ ਤੋਂ ਵਾਂਝੇ ਫਿਰ ਰਹੇ ਨੇ ਪੜ੍ਹ ਲਿਖ ਕੇ, ਛਿਆਲੀ ਲੱਖ ਸਾਡਾ ਬੱਚਾ ਜਿਹੜਾ ਉਹ ਉਹ ਲੋਕਲ ਮੂਲ ਨਿਵਾਸੀਆਂ ਦਾ ਤੁਰਿਆ ਫਿਰਦਾ ਜਿਹਨੂੰ ਕੋਈ ਨੌਕਰੀ ਨਹੀਂ ਹੈ ਜੀ।
ਹੂੰ ਜੀ ਜੀ ਹੂੰ ਹੂੰ ਤੇ ਇੱਕ ਜਿਹੜਾ ਦੇਖਿਆ ਜਾਵੇ, ਜਿਹੜੇ ਆਗੂ ਕਿਸਾਨ ਆਗੂ ਜਾਂ ਫਤਿਹ ਸਾਂਝੀ ਨਹੀਂ ਕਰਦੇ, ਦਸਮ ਪਿਤਾ ਵੱਲੋਂ ਬਖਸ਼ੀ ਹੋਈ, ਜਾਂ ਜੈਕਾਰਿਆਂ ਦੇ ਵੀ ਕਹਿੰਦੇ ਕਿ ਅਸੀਂ ਜੈਕਾਰਾ ਨਹੀਂ ਲਾਉਣਾ, ਪਰ ਅੱਜ ਉਹੀ ਸਿੱਖ ਫਲਸਫੇ ਦੀਆਂ, ਸਿੱਖ ਸੋਚ ਦੀਆਂ, ਗੁਰੂਆਂ ਦੀਆਂ ਉਦਾਹਰਨਾਂ ਦੇ ਕੇ ਇਸ ਪ੍ਰਵਾਸੀਆਂ ਦੇ ਮੁੱਦੇ ਨੂੰ ਜੋੜ ਰਹੇ ਨੇਗੇ।
ਉਹ ਸਾਡੇ ਇਮੋਸ਼ਨਲ ਸੈਂਟੀਮੈਂਟਲ ਨਾਲ ਖੇਡ ਰਹੇ ਨੇ, ਸਾਡੀਆਂ ਜਿਹੜੀਆਂ ਸਿੱਖ ਭਾਵਨਾਵਾਂ ਨੇ ਉਹਨਾਂ ਨਾਲ ਖੇਡ ਕੇ ਲੋਕਾਂ ਨੂੰ ਇਮੋਸ਼ਨਲ ਕਰਕੇ, ਭਾਵਨਾਤਮਕ ਕਰਕੇ ਉਹ ਉਹਨਾਂ ਦਾ ਜਿਹੜਾ ਰੋਹ ਆ ਉਹਨੂੰ ਬਦਲਣਾ ਚਾਹੁੰਦੇ ਨੇ ਇਸ ਤਰ੍ਹਾਂ ਦੇ ਫਲਸਫੇ ਦੀਆਂ ਗੱਲਾਂ ਕਰਕੇ, ਜਦ ਕਿ ਮੁੱਢ ਤੋਂ ਉਹ ਸ਼ੁਰੂ ਤੋਂ ਸਿੱਖ ਵਿਰੋਧੀ ਰਹੇ ਨੇ ਔਰ ਕਦੇ ਉਹ ਪੰਥਕ ਸੋਚ ਦੇ ਹੋ ਨਹੀਂ ਸਕਦੇ।
ਹੂੰ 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 ਹੂੰ
ਜਿਹੜੇ ਇਹ ਕਹਿ ਸਕਦੇ ਨੇ ਕਿ ਅਸੀਂ ਸਟੇਜ ਤੋਂ ਬੋਲੇ ਸੋ ਨਿਹਾਲ ਦਾ ਜੈਕਾਰਾ ਨਹੀਂ ਬੁਲਾਉਣਾ, ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਨਹੀਂ ਆਖਣੀ, ਤੇ ਫਿਰ ਉਹ ਲੋਕ ਅੱਜ ਸਿੱਖ ਫਲਸਫੇ ਫਲਸਫੇ ਦੀਆਂ ਗੱਲਾਂ ਕਰਨ, ਇਹ ਵੈਸੇ ਹੀ ਹਾਸੋਹੀਣੀ ਗੱਲ ਹੈ।
ਹੂੰ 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 ਹੂੰ
ਪਰ ਇਹ ਲੋਕ ਜਿਹੜੀਆਂ ਲੋਕਾਂ ਦੀਆਂ ਸਿੱਖ ਭਾਵਨਾਵਾਂ ਉਹਨਾਂ ਨਾਲ ਖੇਡ ਰਹੇ ਨੇ ਔਰ ਉਹਨਾਂ ਨੂੰ ਇਸਤੇਮਾਲ ਕਰ ਰਹੇ ਨੇ ਜੀ।
ਇੱਕ ਇਹ ਵੀ ਦੇਖਿਆ, ਜਿਹੜੇ ਜਿਹੜੇ ਆਗੂਆਂ ਦੀ ਗੱਲ ਕਰ ਰਹੇ ਆ, ਭਾਵੇਂ ਉਗਰਾਹਾਂ ਹੋਣ ਖਾਸ ਕਰਕੇ, ਫੰਡ ਕਿਸਾਨਾਂ ਤੋਂ ਲੈਂਦੇ ਹੈਗੇ, ਫੰਡ ਉਹੀ ਅੰਮ੍ਰਿਤਧਾਰੀਆਂ ਤੋਂ ਲੈਂਦੇ ਆ, ਗਾਤਰੇ ਵਾਲੇ। ਉਹ ਲੱਖਾ ਸਿਧਾਣਾ ਵੀ ਬੋਲ ਰਿਹਾ ਸੀ ਕਿ ਉਹਨਾਂ ਤੋਂ ਫੰਡ ਇਕੱਠਾ ਕਰਦੇ ਆ, ਪਰ ਭੁਗਤਦੇ ਨਹੀਂ ਕਦੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ। ਭਾਵੇਂ ਐਮਐਸਪੀ ਗਾਰੰਟੀ ਦੇ ਕਾਨੂੰਨ ਦੀ ਗੱਲ ਸੀ, ਤੁਸੀਂ ਹੁਣ ਸੰਘਰਸ਼ ਲੜਿਆ ਦੋਵੇਂ ਮੋਰਚਿਆਂ ਤੇ, ਸ਼ੰਭੂ ਵੀ ਲੜਿਆ, ਖਨੌਰੀ ਲੜਿਆ, ਉਹਨੂੰ ਵੀ ਇਹ ਆਉਂਦਾ ਰਿਹਾ ਜਦੋਂ ਸਮਝੌਤੇ ਦੀ ਗੱਲ ਚੱਲੀ ਕਿ ਪਿੱਛੇ ਲੈ ਜਾਓ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਵੀ ਖੁੱਲ੍ਹ ਕੇ ਹਮਾਇਤ ਨਹੀਂ ਕਰਦੇ, ਸਮੁੱਚੀ ਕਰਜ਼ਾ ਮਾਫੀ ਦੀ ਵੀ ਖੁੱਲ੍ਹ ਕੇ ਹਮਾਇਤ ਨਹੀਂ ਕਰਦੇ।
ਅਸਲ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ, ਲੋਕਾਂ ਦੀਆਂ ਛੋਟੀਆਂ ਲੋੜਾਂ ਜਿਹੜੀਆਂ ਛੋਟੀਆਂ ਲੋੜਾਂ ਦੇ ਵਿੱਚ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਜਿਹੜੇ ਸੈਂਟੀਮੈਂਟਲ ਨਾਲ ਉਹਨਾਂ ਨੂੰ ਜੋੜ ਕੇ ਤੇ ਫਿਰ ਉਹਨਾਂ ਨੂੰ ਇਸਤੇਮਾਲ ਕਰਦੇ ਨੇ। ਔਰ ਇਹਨਾਂ ਦੀ ਜਿਹੜੀ ਪਿੱਛੋਂ ਮਨਸ਼ਾ ਹੈ, ਇਹਨਾਂ ਨੂੰ ਜੋ ਸਕ੍ਰਿਪਟ ਲਿਖ ਕੇ ਆਂਦੀ ਆ ਪਿੱਛੋਂ ਸਰਕਾਰੀ ਏਜੰਸੀਆਂ ਤੋਂ, ਜਿਹੜੀਆਂ ਸੈਂਟਰਲ ਏਜੰਸੀਆਂ ਤੋਂ, ਉਹ ਕੁਝ ਹੋਰ ਹੈ। ਇਹਨਾਂ ਦਾ ਪਿਛੋਕ ਜੇ ਫੋਲਿਆ ਜਾਵੇ, ਫਰੋਲਿਆ ਜਾਵੇ ਅੱਛੀ ਤਰ੍ਹਾਂ, ਤੇ ਉਹਦਾ ਪਿਛੋਕੜ ਕੁਝ ਹੋਰ ਹੈ, ਪਰ ਇੱਥੇ ਲੋਕਾਂ ਨੂੰ ਜੋ ਚਿਹਰਾ ਵਿਖਾਇਆ ਜਾ ਰਿਹਾ ਉਹ ਕੁਝ ਹੋਰ ਹੈ। ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ, ਉਹ ਕਹਾਵਤ ਬਿਲਕੁਲ ਢੁਕਦੀ ਹੈ ਵੀ ਇਹ ਲੋਕ ਜਿਹੜਾ ਚਿਹਰਾ ਇਹਨਾਂ ਦਾ ਇੱਥੇ ਵਿਖਾਇਆ ਜਾ ਰਿਹਾ ਕੁਝ ਹੋਰ ਹੈ, ਪਰ ਉਸ ਚਿਹਰੇ ਦੇ ਪਿੱਛੇ ਲੁਕਿਆ ਹੈ ਉਹ ਕੁਝ ਹੋਰ ਹੈ।
ਹੂੰ ਖੁੱਲ ਕੇ ਹਮਾਇਤ ਕਿਉਂ ਨਹੀਂ ਕਰ ਰਹੇ ਫਿਰ ਕਿਸਾਨਾਂ ਦੀ? ਜਿਹੜੀ ਮੁੱਖ ਮੰਗਾਂ, ਤਿੰਨ ਮੰਗਾਂ ਆ ਗਈਆਂ, ਇਹਦੀ ਹਮਾਇਤ ਕਿਉਂ ਨਹੀਂ ਹੋ ਰਹੀ ਖੁੱਲ ਕੇ ਜਦੋਂ ਕਿਸਾਨਾਂ ਦੀਆਂ ਜਥੇਬੰਦੀਆਂ ਕਹਾਉਂਦੇ ਆ?
ਇਹ ਨਹੀਂ ਕਰਨਗੇ ਕਦੇ ਵੀ। ਕਿਉਂ? ਕਿਉਂਕਿ ਜਿਹੜਾ ਅਸਲ ਦੇ ਵਿੱਚ ਜੋ ਇਹਨਾਂ ਨੂੰ ਸੈਂਟਰਲ ਏਜੰਸੀਆਂ ਕਹਿਣਗੀਆਂ ਕਰਨਗੇ ਤਾਂ ਉਹੀ ਨਾ, ਇਹ ਇਹ ਕਦੇ ਨਹੀਂ ਕਰਨਗੇ ਖੁੱਲ ਕੇ। ਇਹ ਲੋਕਾਂ ਨੂੰ ਗੁੰਮਰਾਹ ਕਰਕੇ ਮੋੜਾ ਦੇਣਗੇ। ਜੋ ਸਰਕਾਰ ਕਹਿ ਰਹੀ ਹੈ, ਜਿਸ ਵਾਸਤੇ ਸਰਕਾਰ ਨੇ ਇਹਨਾਂ ਨੂੰ ਰੱਖਿਆ ਹੋਇਆ, ਇਹਦੇ ਪਿੱਛੋਂ ਜਿਹੜਾ ਥਾਪੜਾ ਦਿੱਤਾ ਹੋਇਆ, ਉਹ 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 ਸਰਕਾਰ ਦੇ ਮਨਸੂਬਿਆਂ ਤੇ ਕਿਵੇਂ ਪਾਣੀ ਫੇਰ ਦੇਣਗੇ? ਜਿੱਦਣ ਇਹ ਕਿਸਾਨਾਂ ਦੇ ਪੱਖ 'ਚ ਖੜ ਗਏ ਪੂਰੀ ਤਰ੍ਹਾਂ, ਉਸ ਦਿਨ ਇਹ ਸਰਕਾਰੀ ਏਜੰਸੀਆਂ ਇਹਨਾਂ ਨੂੰ ਨੰਗਾ ਚਿੱਟਾ ਕਰ ਦੇਣਗੀਆਂ। ਸੋ ਇਸ ਕਰਕੇ ਇਹ ਕਦੇ ਵੀ ਜਿਹੜੀ ਕਿਸਾਨੀ ਦੀ ਗੱਲ ਹੈ ਉਹਨੂੰ ਘੁਮਾ ਕੇ ਹੋਰ ਪਾਸੇ ਲਿਜਾਣ ਲਈ ਇਹਨਾਂ ਦੀ ਟ੍ਰੇਨਿੰਗ ਇਸ ਗੱਲ ਦੀ ਹੈ। ਜਿਵੇਂ ਕਿ ਇਹ ਹੁਣ ਇਹਨਾਂ ਨੇ ਜਿਹੜੇ ਸਿੱਖ ਫਲਸਫੇ ਨਾਲ ਜੋੜ ਕੇ, ਸਾਡੇ ਗੁਰੂ ਸਾਹਿਬਾਨਾਂ ਨਾਲ ਜੋੜ ਕੇ ਗੱਲ ਕੀਤੀ, ਪੰਜ ਪਿਆਰਿਆਂ ਨਾਲ ਜੋੜ ਕੇ ਗੱਲ ਕੀਤੀ, ਉੱਥੇ ਫਿਰ ਗੁਰਬਾਣੀ ਦੀਆਂ ਉਦਾਹਰਨਾਂ ਦਿੰਦੇ ਨੇ, ਐਗਜ਼ਾਮਪਲ ਦਿੰਦੇ ਨੇ, ਜਦ ਕਿ ਗੁਰਬਾਣੀ ਨੂੰ ਮੰਨਣ ਵਾਲੇ ਹੈ ਨਹੀਂ। ਸੋ ਇਹ ਇਹ ਲੋਕ ਸਰਕਾਰ ਨੇ ਕਹਿ ਦਿਓ ਕਿ ਪਾਲੇ ਹੋਏ ਲੋਕ ਨੇ ਤੇ ਸਰਕਾਰ ਦੀ ਉਹ ਗੱਲ ਕਰਨ ਵਾਲੇ ਨੇ।
ਇੱਕ ਤੁਹਾਡਾ ਕਿਤੇ ਸੁਣ ਰਿਹਾ ਸੀ, ਕਹਿ ਰਹੇ ਸੀ ਤੁਸੀਂ, ਕਹਿੰਦੇ ਇਹ ਲਾਲ ਝੰਡੇ ਵਾਲਾ ਰਾਜ ਲਿਆਉਣ ਵਾਸਤੇ ਇਹ ਜਿਹੜੇ ਅਸਲ ਜਿਹੜੇ ਇਹਨਾਂ ਦੀਆਂ ਨੀਤੀਆਂ ਨੇ ਜਿਹੜੇ ਅੰਦਰੋਂ ਕੰਮ ਕਰ ਰਹੇ ਹੈਗੇ।
ਬਿਲਕੁਲ ਬਿਲਕੁਲ, ਇਹਨਾਂ ਦਾ ਇੱਕੋ ਇੱਕ ਜਿਹੜਾ ਮਨਸੂਬੇ ਆ ਵੀ ਜਿਹੜਾ ਜੋ ਇਹਨਾਂ ਦੀ ਪਿੱਛੋਂ ਇਹਨਾਂ ਨੂੰ ਗਾਈਡਲਾਈਨ ਆ ਰਹੀ ਹੈ ਉਹ ਇਹੀ ਆ ਰਹੀ ਆ ਭਈ ਤਾਈਓ ਤੇ ਅੱਜ ਚਾਹੁੰਦੇ ਆ ਕਿ ਟੋਟਲ ਪ੍ਰਵਾਸ ਵੀ ਆਵੇ ਇੱਥੇ, ਪਰ ਅਸਲ ਦੇ ਵਿੱਚ ਉਹ ਦੋ ਤਰੀਕੇ ਆ। ਅਸਲ ਦੇ ਵਿੱਚ ਜਿਹੜੀ ਸੈਂਟਰਲ ਏਜੰਸੀਆਂ ਵੀ ਇਹ ਚਾਹੁੰਦੀਆਂ ਨੇ ਕਿ ਵੱਧ ਪ੍ਰਵਾਸ ਇੱਥੇ ਹੋਵੇ, ਤੇ ਜਿਹੜਾ ਇਹਨਾਂ ਦੇ ਮਗਰ ਤੰਤਰ ਹੈ ਉਹ ਵੀ ਇਹੀ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਵੱਧ ਪ੍ਰਵਾਸ ਹੋਵੇ,
ਮਜ਼ਦੂਰਾਂ ਦੀ ਜਮਾਤ ਇਕੱਠੀ ਹੋਵੇ, ਮਜ਼ਦੂਰੀ 'ਚ, ਮਜ਼ਦੂਰੀ ਵਾਲੇ ਖੇਤਰ 'ਚ ਜਿਹੜਾ ਲੈਵਲ ਹੈ ਮਜ਼ਦੂਰੀ ਵਾਲੇ 'ਚ ਵੱਧ ਆਉਣ, ਉਹ ਇਹਨਾਂ ਪਿੱਛੇ ਲੱਗਣ,
ਉਹ ਇਹਨਾਂ ਪਿੱਛੇ ਲੱਗਣ ਤੇ ਔਰ ਫਿਰ ਇਹਨਾਂ ਪਿੱਛੇ ਲੱਗ ਕੇ ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਹੋਣ।
ਹੂੰ ਠੀਕ ਹੈ ਜੀ, thank you ਜੀ, ਬਹੁਤ ਬਹੁਤ ਧੰਨਵਾਦ ਰਾਏ ਸਾਹਿਬ।
ਜੀ। ਓਕੇ ਜੀ, ਓਕੇ, thank you.